ਕੰਪੀਟੀਸ਼ਨ 'ਚ ਭਾਗ ਲਿਆ ਸੀ ਤੇ ਕੀ ਕੀਤਾ ਸੀ ਉਸ ਕੰਪੀਟੀਸ਼ਨ ਵਿੱਚ?
ਪੂਰੇ ਵਰਲਡ ਦੇ ਫਲੈਗ ਬੋਲੇ।
North Korea, Oman, Pakistan, Palestine, Philippines, Qatar, Russia, Saudi Arabia.
ਤੇ ਜਦੋਂ ਤੁਸੀਂ ਕਾਰਟੂਨ ਵੇਖਦੇ ਹੋ ਜਾਂ ਫਿਰ ਕੋਈ ਗੇਮਸ ਖੇਡਦੇ ਹੋ, ਕਿੱਦਾਂ ਦੀਆਂ ਗੇਮਸ ਹੁੰਦੀਆਂ ਜਾਂ ਕਿੱਦਾਂ ਦੇ ਕਾਰਟੂਨ ਵੇਖਦੇ ਹੋ?
ਫਲੈਗ ਵਾਲੇ।
ਸਕੂਲ ਵਾਲਿਆਂ ਨੇ ਦਿੱਤੀ ਸ਼ਾਬਾਸ਼?
ਸਕੂਲ
ਦਿੱਤੀ ਹੈ।
ਕੀ ਕਹਿੰਦੇ?
Very good.
ਮੰਮਾ ਪਾਪਾ ਕੀ ਕਹਿੰਦੇ ਆ ਜਦੋਂ ਤੁਸੀਂ ਝੰਡੇ ਦਾ ਨਾਮ ਵੇਖ ਕੇ ਬੋਲਦੇ ਹੋ?
ਇਹ ਵੀ ਵੈਰੀ ਗੁੱਡ ਕਹਿੰਦੇ।
Iraq, China, Nepal, Oman, India, Pakistan, Russia, Bangladesh, Japan, Bhutan, South Korea.
ਮੈਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਹੋਈ, ਬਹੁਤ ਜ਼ਿਆਦਾ। ਮੈਂ ਦੱਸ ਨਹੀਂ ਸਕਦਾ ਕਿ ਮੈਨੂੰ ਕਿੰਨੀ ਖੁਸ਼ੀ ਹੋਈ। ਮੈਂ ਤੇ ਰੀਲ ਖਤਮ ਨਹੀਂ ਹੁੰਦੀ, 2-2 ਘੰਟੇ ਤੱਕ ਲੱਗਾ ਰਹਿੰਦਾ ਔਰ ਫਲੈਗ ਦੇਖਦਾ ਕਿਹੜਾ ਕੰਟਰੀ ਕਿਹੜਾ ਨਹੀਂ ਕੰਟਰੀ, ਹਰ ਚੀਜ਼ ਦਾ ਦੱਸ ਸਕਦਾ, ਫਿਰ ਦੱਸਦਾ ਵੀ ਹੈ। ਈਵਨ ਇੱਥੋਂ ਤੱਕ ਕਿ ਪੁਰਾਣੇ ਟਾਪੂ ਹੁੰਦੇ ਨਾ, ਉਹ ਵੀ ਦੱਸਦਾ ਵੀ ਫਲਾਣੇ ਫਲਾਣੀ ਚੀਜ਼ ਹੈ।
ਬਹੁਤ ਵਧੀਆ ਮਹਿਸੂਸ ਹੋ ਰਿਹਾ ਭਾਜੀ। ਮਤਲਬ ਇਹੋ ਜਿਹੇ ਬੱਚੇ ਤਾਂ ਬਹੁਤ ਘੱਟ ਹੁੰਦੇ ਕਿ ਇਹੋ ਜਿਹਾ ਰਿਕਾਰਡ ਬਣੇ ਕੋਈ, ਇੰਨੇ ਦੇਸ਼ ਦੇ ਨਾਮ ਦੱਸਣੇ। ਅਸੀਂ ਆਪ ਪਜ਼ਲ ਹੋਏ ਨੇ ਕਿਹੜਾ ਝੰਡਾ ਕਿਹੜਾ ਤੇ ਕਿਹੜਾ ਕਿਹੜਾ।
ਇਹਨੇ 195 ਕੰਟਰੀਜ਼ ਦੇ ਫਲੈਗ ਦੱਸ ਕੇ ਉਹਨਾਂ ਦੇ ਕੰਟਰੀ ਨੇਮ ਦੱਸੇ ਸੀ। 195 ਕੰਟਰੀਜ਼ ਦੇ ਫਲੈਗ ਦੇਖ ਕੇ ਨਾ ਉਹਨਾਂ ਦੇ ਨਾਮ ਦੱਸੇ ਸੀ ਕੰਟਰੀਜ਼ ਦੇ। ਤੇ ਇਹਦਾ ਰਿਕਾਰਡ ਹੁਣ ਇੰਡੀਆ ਬੁੱਕ ਆਫ ਰਿਕਾਰਡ 'ਚ ਦਰਜ ਹੋਇਆ ਤੇ ਇਹ ਸਾਰਾ ਰਿਕਾਰਡ ਨਾ ਇਹਨੇ 3 ਮਿੰਟ 35 ਸੈਕਿੰਡ 'ਚ ਦੱਸਿਆ ਸੀ।
Ramandeep Singh.
Competition 'ਚ ਭਾਗ ਲਿਆ ਸੀ ਤੇ ਕੀ ਕੀਤਾ ਸੀ ਉਸ ਕੰਪੀਟੀਸ਼ਨ ਵਿੱਚ?
ਪੂਰੇ ਵਰਲਡ ਦੇ ਫਲੈਗ ਬੋਲੇ।
ਤੇ ਜਦੋਂ ਤੁਸੀਂ ਕਾਰਟੂਨ ਵੇਖਦੇ ਹੋ ਜਾਂ ਫਿਰ ਕੋਈ ਗੇਮਸ ਖੇਡਦੇ ਹੋ, ਕਿੱਦਾਂ ਦੀਆਂ ਗੇਮਸ ਹੁੰਦੀਆਂ ਜਾਂ ਕਿੱਦਾਂ ਦੇ ਕਾਰਟੂਨ ਵੇਖਦੇ ਹੋ?
ਫਲੈਗ ਵਾਲੇ।
ਫਲੈਗ ਵਾਲੀਆਂ?
ਹਾਂ।
ਵਧੀਆ ਲੱਗਦਾ ਫਲੈਗ ਨੂੰ ਜਦੋਂ ਕੋਈ ਤੁਹਾਨੂੰ ਪੁੱਛਦਾ ਵਾ ਤੇ ਤੁਸੀਂ ਨਾਂ ਦੱਸ ਦਿੰਦੇ ਹੋ, ਵਧੀਆ ਮਹਿਸੂਸ ਹੁੰਦਾ?
ਹੁੰਦਾ ਹੈ ਵਧੀਆ।
ਹੁਣ ਤੁਹਾਡਾ ਨਾਮ ਜਿਹੜਾ ਉਹ ਇੰਡੀਆ ਬੁੱਕ ਆਫ ਰਿਕਾਰਡ 'ਚ ਦਰਜ ਹੋਇਆ ਵਾ, ਬੜੀ ਵੱਡੀ ਉਪਲਬਧੀ ਆ। ਵਧੀਆ ਲੱਗਦਾ ਮਾਤਾ ਪਿਤਾ ਦਾ ਨਾਮ ਰੋਸ਼ਨ ਕੀਤਾ ਤੁਸੀਂ?
ਲੱਗਦਾ ਵਧੀਆ।
ਸਕੂਲ ਵਾਲਿਆਂ ਨੇ ਦਿੱਤੀ ਸ਼ਾਬਾਸ਼?
ਸਕੂਲ ਵਾਲੇ
ਦਿੱਤੀ ਹੈ।
ਕੀ ਕਹਿੰਦੇ?
Very good.
Very good.
ਮੰਮਾ ਪਾਪਾ ਕੀ ਕਹਿੰਦੇ ਆ ਜਦੋਂ ਤੁਸੀਂ ਝੰਡੇ ਦਾ ਨਾਮ ਵੇਖ ਕੇ ਬੋਲਦੇ ਹੋ?
ਇਹ ਵੀ ਵੈਰੀ ਗੁੱਡ ਕਹਿੰਦੇ।
ਹੋਰ ਕੀ ਕੀ ਸ਼ੌਂਕ ਆ? ਝੰਡੇ ਵਗੈਰਾ ਆਪ ਬਣਾਉਂਦੇ ਹੋ ਤੁਸੀਂ?
ਹਾਂ।
ਆਪ ਬਣਾਉਂਦੇ ਸਾਰੇ ਝੰਡੇ, ਡਰਾਇੰਗ ਵਗੈਰਾ?
ਹਾਂਜੀ।
ਠੀਕ। ਵੱਡੇ ਹੋ ਕੇ ਕੀ ਬਣਨਾ ਚਾਹੁੰਦੇ ਹੋ?
ਇੰਜੀਨੀਅਰ।
ਮਤਲਬ ਇੱਕ ਖੁਸ਼ੀ ਦਾ ਪਲ ਹੈ ਕਿਉਂਕਿ ਗੁਰਦਾਸਪੁਰ ਛੋਟਾ ਜਿਹਾ ਸ਼ਹਿਰ ਆ, ਇੱਥੋਂ ਉੱਠ ਕੇ ਗੁਰਦਾਸਪੁਰ ਦਾ ਨਾਮ, ਪੰਜਾਬ ਦਾ ਨਾਮ ਰੋਸ਼ਨ ਕਰਨਾ ਇੰਡੀਆ ਲੈਵਲ ਤੇ ਉਹ ਵੀ ਜਾ ਕੇ, ਕਿਵੇਂ ਦਾ ਮਹਿਸੂਸ ਹੋ ਰਿਹਾ?
ਮੈਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਹੋਈ, ਬਹੁਤ ਜ਼ਿਆਦਾ। ਮੈਂ ਦੱਸ ਨਹੀਂ ਸਕਦਾ ਕਿ ਮੈਨੂੰ ਕਿੰਨੀ ਖੁਸ਼ੀ ਹੋਈ।
ਤੇ ਕਿਵੇਂ ਦਾ ਬੱਚੇ ਦਾ ਰਹਿੰਦਾ ਫਿਰ ਦਿਨਚਰਿਆ? ਆਪਾਂ ਦੇਖਿਆ ਸੋਸ਼ਲ ਮੀਡੀਆ ਤੇ ਫਲੈਗ ਵਗੈਰਾ ਦੇਖਦਾ ਜ਼ਿਆਦਾ, ਝੰਡੇ?
ਫਲੈਗ ਦੇਖਦਾ, ਟੈਲੀਵਿਜ਼ਨ ਦੇ ਉੱਪਰ ਵੀ ਫਲੈਗ ਦੇਖਦਾ। ਮੈਂ ਉਹਨੂੰ ਕਈ ਵਾਰੀ ਕਹਿੰਦਾ, ਯਾਰ ਇਸ ਤਰ੍ਹਾਂ ਕਰ, ਨਾ ਕਰ, ਨਾ ਕਰ। ਨਹੀਂ, ਮੇਰੀ ਇਹ ਰੀਲ ਖਤਮ ਹੋਣ ਦਿਓ, ਮੇਰੀ ਰੀਲ ਖਤਮ ਹੋਣ ਦਿਓ। ਮੈਂ ਤੇਰੀ ਰੀਲ ਖਤਮ ਨਹੀਂ ਹੁੰਦੀ, 2-2 ਘੰਟੇ ਤੱਕ ਲੱਗਾ ਰਹਿੰਦਾ ਔਰ ਫਲੈਗ ਦੇਖਦਾ, ਕਿਹੜਾ ਕੰਟਰੀ, ਕਿਹੜਾ ਨਹੀਂ ਕੰਟਰੀ, ਹਰ ਚੀਜ਼ ਦਾ ਦੇ ਦੱਸ ਸਕਦਾ, ਫਿਰ ਦੱਸਦਾ ਵੀ ਹੈ। ਈਵਨ ਇੱਥੋਂ ਤੱਕ ਕਿ ਪੁਰਾਣੇ ਟਾਪੂ ਹੁੰਦੇ ਨਾ, ਉਹ ਵੀ ਦੱਸਦਾ ਵੀ ਇਹ ਫਲਾਣੇ ਫਲਾਣੀ ਚੀਜ਼ ਹੈ।
ਅੱਛਾ ਅੰਕਲ, ਜਦੋਂ ਰਿਜ਼ਲਟ ਆਇਆ ਸੀ, ਪਹਿਲੇ ਇਹਨੇ ਅਪਲਾਈ ਕਰਤਾ, ਉਸ ਤੋਂ ਬਾਅਦ ਰਿਜ਼ਲਟ ਆਇਆ ਜਦੋਂ 2-3 ਮਹੀਨੇ ਬਾਅਦ, ਤੇ ਕਿਵੇਂ ਦਾ ਰਿਐਕਸ਼ਨ ਸੀ ਤੁਹਾਡਾ ਜਾਂ ਪਰਿਵਾਰ ਦਾ?
ਹਾਂਜੀ ਹਾਂਜੀ। ਰਿਐਕਸ਼ਨ ਅਸੀਂ ਦੱਸ ਹੀ ਨਹੀਂ ਸਕਦੇ ਸਾਡੀ ਕਿੰਨੀ ਖੁਸ਼ੀ ਹੋਈ। ਮੈਂ ਤੁਹਾਨੂੰ ਇਹੋ ਦੱਸਿਆ, ਇੰਨੀ ਖੁਸ਼ ਹੋਏ ਵੀ ਛੋਟਾ ਜਿਹਾ ਬੱਚਾ ਸਾਡਾ ਨਾਮ ਰੋਸ਼ਨ ਕਰਤਾ।
ਉਹ ਵੀ ਇੰਡੀਆ ਲੈਵਲ ਤੇ ਜਾ ਕੇ।
ਇੰਡੀਆ ਵਿੱਚ, ਇੰਡੀਆ ਨਹੀਂ, ਵਰਲਡ ਚ, ਮਤਲਬ ਕਿ ਵਰਲਡ ਰਿਕਾਰਡ 'ਚ ਆ ਗਿਆ ਜੀ।
ਤੁਹਾਨੂੰ ਲੱਗਦਾ ਜਿਹੜੀ ਚੀਜ਼ਾਂ ਦੇ ਮਨਾ ਕਰਦੇ, ਉਹਨੂੰ ਰੋਕਦੇ ਆ, ਉਹੀ ਚੀਜ਼ ਤੇ ਉਹਨੇ ਨਾਮ ਰੋਸ਼ਨ ਕਰ ਦੇਣਾ?
ਨਹੀਂ, ਮੈਂ ਇਸ ਚੀਜ਼ ਨਹੀਂ ਸੋਚਦਾ ਵੀ, ਮੈਂ ਇਹ ਸੋਚਦਾ ਕਿ ਟੈਲੀਵਿਜ਼ਨ ਪਤਾ ਨਹੀਂ ਕੀ ਦੇਖਦਾ। ਲੇਕਿਨ ਜਦੋਂ ਇਹ ਹੀ ਪਤਾ ਲੱਗਾ ਨਾ ਨਕਸ਼ੇ ਦੇ ਇਹਦੇ ਪਜ਼ਲ ਕਰਦਾ ਹੈ ਜਿਹੜੀ ਸਾਰੀ, ਤੇ ਇੱਥੇ ਫਿਰ ਤਾਂ ਸਾਨੂੰ ਮਹਿਸੂਸ ਹੋ ਗਿਆ ਵੀ ਇਹਨੂੰ ਆਉਂਦਾ ਹੈ, ਇਹ ਕਰੇ। ਪਰ ਲੇਕਿਨ ਮੈਂ ਇਹਨੂੰ ਇਹ ਥੋੜ੍ਹਾ ਬਹੁਤਾ ਟਾਈਮ ਨਾ ਦੇ, ਪੜ੍ਹਾਈ ਵੱਲ ਵੀ ਧਿਆਨ ਦੇ।
ਬਿਲਕੁਲ ਬਿਲਕੁਲ, ਹੁਣ ਸਾਰਾ ਮਾਂ ਪਿਓ ਹੁੰਦਾ।
ਮੇਰਾ ਮਤਲਬ ਬਹੁਤਾ ਇਹਨਾਂ ਧਿਆਨ ਨਾ ਦੇ। ਇਹਨਾਂ ਨੂੰ ਮੈਂ ਕਹਿੰਦਾ ਰਿਹਾ ਆਪਣੀ ਬੇਟੀ ਨੂੰ ਵੀ ਕਿ ਇਹਨੂੰ ਪੜ੍ਹਨ ਵੱਲ ਵੀ ਧਿਆਨ ਦਿਓ, ਲੇਕਿਨ ਇਹਦਾ ਇੰਟਰਸਟ ਜ਼ਿਆਦਾ ਸੀ ਤਾਂ ਅਸੀਂ ਵੀ ਕਿਹਾ ਤੇ ਇਹਨਾਂ ਕਿਹਾ, ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਤੁਸੀਂ ਇਹਨਾਂ 2 ਦਿਨ ਪਹਿਲਾਂ ਪਤਾ ਕੀ ਹੋਇਆ, ਕਹਿੰਦੇ ਅਸੀਂ ਇੱਦਾਂ ਕਰਨਾ, ਇਹਨੂੰ ਭੇਜਣਾ ਅਸੀਂ। ਮੈਂ ਕਿਹਾ ਤੁਸੀਂ ਭੇਜ ਦਿਓ, ਲੇਕਿਨ ਇਹਨੂੰ ਉਹ ਟ੍ਰੇਨ ਕਰੋ 2 3 ਦਿਨ, 3 ਦਿਨ ਹੈ।
ਬਿਲਕੁਲ।
ਔਰ 3 ਦਿਨ 'ਚ ਇਹਨੇ ਕੀਤਾ ਤੇ ਹੈ, ਲੇਕਿਨ ਉਹਨਾਂ ਮੈਂ ਨਹੀਂ ਹੋਇਆ ਸੈਟੀਸਫਾਈ। ਜਦੋਂ ਬਾਅਦ ਚ ਕਰਾਇਆ ਫੇਰ ਸੈਟੀਸਫਾਈ। ਮੈਂ ਦੇਖੋ ਹੁਣ ਤੁਹਾਡੇ ਬੱਚੇ ਨੇ ਕੀ ਕੀਤਾ, ਇਹ ਸਾਰਾ ਮੈਂ ਨਾਂ ਰੋਸ਼ਨ ਕਰਤਾ ਸਾਡਾ। ਇਸ ਤੋਂ ਵੱਡਾ ਕੀ ਚੀਜ਼ ਚਾਹੀਦੀ ਹੁੰਦੀ?
ਵਧੀਆ ਮਹਿਸੂਸ ਹੋ ਰਿਹਾ ਹੁਣ?
ਬਹੁਤ ਵਧੀਆ ਜੀ, ਮੈਂ ਤੁਹਾਨੂੰ ਯਾਰ ਦੱਸ ਨਹੀਂ ਸਕਦਾ।
ਕੀ ਮੈਸੇਜ ਦੋਗੇ ਬਾਕੀ ਲੋਕਾਂ ਨੂੰ ਜੇ ਕਿ ਬੱਚੇ ਜਿਨ੍ਹਾਂ ਦੇ ਘੁੱਟ ਕੇ ਰਹਿ ਜਾਂਦੇ ਜਾਂ ਟੈਲੈਂਟ ਪੂਰੀ ਤਰ੍ਹਾਂ ਬਾਹਰ ਨਹੀਂ ਆ ਪਾਉਂਦਾ?
ਮੈਂ ਤੇ ਕਹਿੰਦਾ ਵੀ ਜਿਹੜਾ ਬੱਚਾ ਜਿੱਧਰ ਜਾਣਾ ਚਾਹੁੰਦਾ, ਅੱਜ ਕੱਲ੍ਹ ਦੇ ਜ਼ਮਾਨੇ 'ਚ ਉਹਨੂੰ ਜਾਣ ਦੇਣਾ ਚਾਹੀਦਾ, ਪਰ ਲੇਕਿਨ ਕੰਟਰੋਲ ਰੱਖਣਾ ਚਾਹੀਦਾ। ਕਿਤੇ ਇੱਦਾਂ ਨਾ ਹੋਏ ਕਿ ਮਤਲਬ ਕਿ ਉਹ ਗਲਤ ਪਾਸੇ ਚੱਲ ਜਾਏ, ਤੁਹਾਨੂੰ ਪਤਾ ਨਾ ਲੱਗੇ। ਉਹ ਬਹੁਤ ਚੀਜ਼ ਖਰਾਬ ਹੈ। ਉਹ ਸਭ ਤੋਂ ਵੱਡੀ ਚੀਜ਼ ਉਹ ਹੈ ਕਿ ਤੁਸੀਂ ਨਾਲ ਇਹ ਵੀ ਦੇਖੋ, ਵਾਚ ਕਰੋ ਕਿ ਬੱਚਾ ਵਾਕਿਆ ਹੀ ਉੱਧਰ ਜਾ ਰਿਹਾ ਜਿੱਧਰ ਅਸੀਂ ਕਹੇ ਜਿੱਧਰ ਜਾਣਾ ਚਾਹੁੰਦਾ। ਜੇ ਉਹ ਗਲਤ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਤੁਹਾਨੂੰ ਦੇਖਿਆ ਹੀ ਹੈ ਤੁਸੀਂ ਕਿ ਬਹੁਤ ਲੋਕੀ ਬੱਚੇ ਖਰਾਬ ਹੋਏ ਕਹਿੰਦੇ ਆ, ਕੋਈ ਪਤਾ ਨਹੀਂ ਕਿੱਧਰ ਕਿੱਧਰ ਜਾਏ ਕਿੱਧਰ।
ਹੁਣ ਤਾਂ ਡਾਕਟਰਸ ਵੀ ਕਹਿਣ ਲੱਗ ਪਏ ਬੱਚਿਆਂ ਨੂੰ ਸੋਸ਼ਲ ਮੀਡੀਆ ਤੋਂ ਦੂਰ ਰੱਖੋ ਕਹਿੰਦੇ।
ਦੂਰ ਰੱਖੋ ਕਹਿੰਦੇ ਆ, ਪਰ ਉਹ ਲੇਕਿਨ ਖਿਆਲ ਜ਼ਰੂਰ ਰੱਖੋ। ਜੇ ਜਾਂਦਾ ਤੇ ਠੀਕ ਹੈ, ਪਰ ਠੀਕ ਕਰਦਾ ਫੇਰ, ਤੇ ਜੇ ਨਹੀਂ ਜਾਂਦਾ ਫਿਰ ਉਹਨੂੰ ਰੋਕੋ। ਮਤਲਬ ਕੋਈ ਐਸੀ ਗੱਲ ਨਹੀਂ ਵੀ ਨਾ ਰੋਕੋ, ਰੋਕਣਾ ਚਾਹੀਦਾ ਮੇਰੇ ਖਿਆਲ।
ਕੀ ਸੁਪਨਾ ਅੱਗੇ ਬੱਚੇ ਦਾ?
ਬੱਚਾ ਤੇ ਕਹਿੰਦਾ ਮੈਂ ਇੰਜੀਨੀਅਰ ਬਣਨਾ, ਪਰ ਲੇਕਿਨ ਮੈਨੂੰ ਤੇ ਲੱਗਦਾ ਕਿ ਇਹਦਾ ਰਿਕਾਰਡ ਹੀ ਹੋਰ ਕੋਈ ਹੋਵੇ।
ਬਹੁਤ ਵਧੀਆ ਮਹਿਸੂਸ ਹੋ ਰਿਹਾ ਭਾਜੀ। ਮਤਲਬ ਇਹੋ ਜਿਹੇ ਬੱਚੇ ਤਾਂ ਬਹੁਤ ਘੱਟ ਹੁੰਦੇ ਕਿ ਇਹੋ ਜਿਹਾ ਰਿਕਾਰਡ ਬਣੇ ਕੋਈ, ਇੰਨੇ ਦੇਸ਼ ਦੇ ਨਾਮ ਦੱਸਣੇ। ਅਸੀਂ ਆਪ ਪਜ਼ਲ ਹੋਏ ਨੇ ਕਿਹੜਾ ਝੰਡਾ ਕਿਹੜਾ ਤੇ ਕਿਹੜਾ ਕਿਹੜਾ। ਬਹੁਤ ਵਧੀਆ ਮਹਿਸੂਸ ਹੋ ਰਿਹਾ ਭਾਜੀ।
ਆਪਾਂ ਵੇਖਿਆ ਤੇ ਨਾਨੂ ਅੱਗੇ ਭਾਵੁਕ ਵੀ ਹੋ ਗਏ ਸੀ, ਖੁਸ਼ੀ ਦੇ ਆਂਸੂ ਆ ਗਏ ਸੀ।
ਹਾਂਜੀ। ਹਾਂਜੀ।
ਕਿਵੇਂ ਦਾ ਤੁਹਾਨੂੰ ਮਹਿਸੂਸ ਹੋਇਆ ਜਦੋਂ ਰਿਜ਼ਲਟ ਆਇਆ ਸੀ ਪਾਰਟਿਸਪੇਟ ਹੋਣ ਦਾ?
ਰਿਜ਼ਲਟ ਮੈਂ ਤਾਂ ਉੱਥੇ ਯੂਨੀਵਰਸਿਟੀ ਸੀ ਤੇ ਵਾਈਫ ਦਾ ਫੋਨ ਆਇਆ ਸੀ ਤੇ ਬੜੀ ਖੁਸ਼ੀ ਹੋਈ ਸੀਗੀ। ਫਿਰ ਮੈਂ ਬੈਠਾ ਸੀ ਆਪਣੇ ਸਰ ਕੋਲੇ ਤੇ ਮੈਂ ਫਿਰ ਬਾਹਰ ਆ ਕੇ ਫੋਨ ਸੁਣਿਆ, ਮੈਂ ਫਿਰ ਨੱਚਦਾ ਟੱਪਦਾ ਰਿਹਾ।
ਹੁਣ ਆ ਰਹੀਆਂ ਵਧਾਈਆਂ ਦੂਰੋਂ ਦੂਰੋਂ?
ਹਾਂਜੀ, ਦੂਰੋਂ ਸਾਰੇ ਜਿਹਨੂੰ ਜਿਹਨੂੰ ਜਿਵੇਂ ਕੋਈ ਬਾਹਰ ਰਹਿੰਦਾ ਜਾਂ ਕਿੱਥੇ ਰਹਿੰਦਾ, ਸਾਰੇ ਪਾਸੇ ਵਧਾਈਆਂ ਆਉਂਦੀਆਂ।
ਸਕੂਲ ਵੱਲੋਂ ਵੀ ਕੀਤਾ ਗਿਆ ਸਨਮਾਨਿਤ?
ਹਾਂਜੀ, ਸਕੂਲ ਵੱਲੋਂ ਵੀ, ਜਿਵੇਂ ਮੇਰੇ ਕਈ ਦੋਸਤ ਬਾਹਰ ਵੀ ਗਏ ਆ, ਉਹ ਵੀ ਫੋਨ ਕਰਦੇ ਆ ਫਿਰ। ਉਹ ਹਾਂਜੀ।
ਵਧੀਆ ਮਹਿਸੂਸ ਮਾਣ ਹੁੰਦਾ ਵਾ ਕਿ ਬੱਚੇ ਨੇ ਹਲੇ ਤੇ 7 ਸਾਲ ਦਾ ਤੇ ਕਿੱਥੋਂ ਤੱਕ ਨਾਮ ਪਹੁੰਚਾ ਦਿੱਤਾ।
ਹਾਂਜੀ, ਸਹੀ ਗੱਲ। ਉਹ ਕਹਿੰਦੇ ਵੇਖਿਓ IQ ਬੜਾ ਤੇਜ਼ ਆ ਬੱਚੇ ਦਾ ਤੇ ਧਿਆਨ ਰੱਖਿਓ ਇਹਦਾ, ਮਤਲਬ ਇਹੋ ਜਿਹਾ ਹੁੰਦਾ ਨਹੀਂ ਬੱਚਾ। ਤੇ ਬਾਕੀ ਇਹਦਾ ਇੰਟਰਸਟ ਹੀ ਸੀਗਾ ਜੀ ਇਹਦੇ ਵੱਲ, ਕੰਟਰੀਜ਼ ਵੱਲ ਤੇ
ਤੁਸੀਂ ਵੀ ਜਿਵੇਂ ਜੋਬ ਕਰਦੇ ਹੋ ਤੇ ਟਾਈਮ ਵਗੈਰਾ ਤੇ ਚਲੋ ਤੁਹਾਡੇ ਕੋਲ ਵੀ ਘੱਟ ਹੁੰਦਾ, ਤੇ ਕਿਵੇਂ ਫਿਰ ਬੱਚੇ ਨੂੰ, ਮਤਲਬ ਤੁਹਾਨੂੰ ਟੈਲੈਂਟ ਦਾ ਜੋ ਪਤਾ ਲੱਗਾ ਤੇ ਕਿਵੇਂ ਇਹਨੂੰ ਗਾਈਡ ਕੀਤਾ ਅੱਗੇ ਜਾਂ ਕਿੱਦਾਂ ਇਹਦਾ ਸਾਥ ਦਿੱਤਾ ਤੁਸੀਂ?
ਗਾਈਡੈਂਸ ਦੀ ਇਹਨੂੰ ਲੋੜ ਹੀ ਨਹੀਂ ਪਈ, ਆਪ ਹੀ ਇਹਨੇ ਜਿਹੜੇ ਟੋਇਜ਼ ਸੀਗੇ ਉਹਨੂੰ ਹੀ ਇਹਨੇ ਵਧੀਆ ਯੂਟਿਲਾਈਜ਼ ਕੀਤਾ ਕਿ ਟੋਇਜ਼ ਨੂੰ ਹੀ ਆਪਣਾ ਇਹਨੇ ਸਟੱਡੀ ਮਟੀਰੀਅਲ ਬਣਾ ਲਿਆ। ਜਿਵੇਂ ਪਿੱਛੇ ਵੀ ਸਾਡੇ ਪਿੱਛੇ ਵੀ ਝੰਡੇ ਉਹ ਲਾਏ ਆ, ਨਕਸ਼ੇ ਲਾਏ ਆ ਤੇ ਆਪਣੇ ਜਿੱਥੇ ਘਰ 'ਚ ਵੀ ਸਾਰੇ ਕਮਰੇ, ਜਿਹੜਾ ਕਮਰੇ 'ਚ ਪੰਜਾਬ ਦਾ ਵੱਖਰਾ ਲੱਗਾ ਇੱਕ ਪੂਰਾ ਫਲੋ ਇੰਡੀਆ ਦਾ ਤੇ ਵਰਲਡ ਦਾ, ਤੇ ਉੱਥੋਂ ਦੇਖ ਕੇ ਹੀ ਇਹਨੂੰ ਪਤਾ ਲੱਗ ਜਾਂਦਾ ਕਿਹੜਾ ਕਿਹੜੀ, ਮਤਲਬ ਜੀਓਗ੍ਰਾਫੀ ਦਾ ਪੂਰਾ ਪਤਾ ਇਹਨੂੰ ਕਿ ਕਿਹੜਾ ਕਿਹੜਾ ਦੇਸ਼ ਕਿਹਦੇ ਨਾਲ ਕਰਦਾ, ਕਿਵੇਂ ਕਰਦਾ।
ਭਾਜੀ, ਕੀ ਕਹਿਣਾ ਚਾਹੁੰਦੇ? ਦੇਖੋ, ਜਿਵੇਂ ਹੁਣ ਤੁਸੀਂ ਬੱਚੇ ਦੇ ਟੈਲੈਂਟ ਨੂੰ ਪਹਿਚਾਨਿਆ, ਇਹਨੂੰ ਅੱਗੇ ਕੰਪੀਟੀਸ਼ਨਾਂ 'ਚ ਭਾਗ ਦਵਾਇਆ, ਇਸ ਤਰ੍ਹਾਂ ਦੇ ਹੋ ਸਕਦਾ ਹੋਰ ਵੀ ਬੱਚੇ ਹੋਣ ਟੈਲੈਂਟਡ, ਪਰ ਮਾਤਾ ਪਿਤਾ ਅਕਸਰ ਹੀ ਉਹ ਚੀਜ਼ ਨੂੰ ਅਣਗੌਲਾ ਕਰ ਦਿੰਦੇ ਆ, ਉਹ ਮਾਤਾ ਪਿਤਾ ਹਾਂ ਪਛਾਣ ਨਹੀਂ ਪਾਉਂਦੇ, ਜਾਂ ਕੀ ਮੈਸੇਜ ਦੋਗੇ ਉਹਨਾਂ ਨੂੰ?
ਜਾਂ ਪਛਾਣ ਨਹੀਂ ਪਾਉਂਦੇ ਕਿ
ਦੇਖੋ, ਹਰੇਕ ਬੱਚੇ 'ਚ ਕੋਈ ਨਾ ਕੋਈ ਟੈਲੈਂਟ ਹੁੰਦਾ, ਕਿਸੇ 'ਚ ਕੋਈ ਖੇਡਾਂ 'ਚ ਹੁੰਦਾ, ਕੋਈ ਪੜ੍ਹਾਈ 'ਚ ਹੁੰਦਾ, ਜਾਂ ਉਹ ਉਸ ਬੱਚੇ ਨੂੰ ਅਸੀਂ ਕੀ ਕਰਨੇ ਆ, ਚਲੋ ਹੁਣ ਤਾਂ ਫਿਰ ਵੀ ਹੋ ਗਿਆ, ਸਾਡੇ ਵੇਲੇ ਤਾਂ ਇਹੀ ਕਹਿੰਦੇ ਸੀ ਪੜ੍ਹ ਪੜ੍ਹ ਪੜ੍ਹ, ਪੜ੍ਹੇਗਾ ਨਹੀਂ ਤਾਂ ਕੀ ਕਰੇਗਾ, ਤੇ ਪਰ ਹੁਣ ਚੇਂਜ ਹੋ ਰਿਹਾ ਕਾਫੀ ਕੁਛ, ਤੇ ਜੇ ਬੱਚਾ ਕੋਈ ਖੇਡਾਂ 'ਚ ਤੇਜ਼ ਆ ਤਾਂ ਉਹਨੂੰ ਉੱਧਰ ਭੇਜਣਾ ਚਾਹੀਦਾ, ਕਿਉਂਕਿ ਤੁਸੀਂ ਦੇਖਦੇ ਹੋ ਅੱਜਕੱਲ੍ਹ ਖੇਡਾਂ 'ਚ ਵੀ ਕਾਫੀ ਲੋਕ ਤਰੱਕੀ ਕਰ ਰਹੇ ਆ।
ਇੱਕ ਆਖਰੀ ਸਵਾਲ ਤੇ ਸੋਸ਼ਲ ਮੀਡੀਆ ਬਾਰੇ ਮੈਂ ਪਹਿਲਾਂ ਵੀ ਇੱਕ ਪੁੱਛਿਆ ਵਾ ਤੁਹਾਡੀ ਵਾਈਫ ਨੂੰ ਵੀ, ਸੋਸ਼ਲ ਮੀਡੀਆ ਨੂੰ ਲੈ ਕੇ ਹੁਣ ਡਾਕਟਰਸ ਤੱਕ ਕਹਿਣ ਲੱਗ ਪਏ ਆ ਕਿ ਬੱਚਿਆਂ ਨੂੰ ਦੂਰ ਰੱਖਣਾ ਵਾ, ਪਰ ਤੁਸੀਂ ਇਹ ਸਾਬਤ ਕਰਤਾ ਜਿਹਨੂੰ ਸਹੀ ਤਰੀਕੇ ਨਾਲ ਵਰਤਿਆ ਜਾਵੇ ਤੇ ਬੱਚਿਆਂ ਦੇ ਹਿੱਤ ਲਈ ਆ।
ਤੇ ਹਾਂਜੀ, ਲਿਮਿਟ ਆ ਹਰੇਕ ਚੀਜ਼ ਦੀ ਭਾਜੀ, ਜੇ ਲਿਮਿਟ ਤੋਂ ਵੱਧ ਹੋ ਗਿਆ ਫਿਰ ਸਾਰੀਆਂ ਚੀਜ਼ਾਂ ਮਾੜੀਆਂ। ਸੋਸ਼ਲ ਮੀਡੀਆ ਅਸੀਂ ਵੀ ਇਹਨੂੰ ਘੱਟ ਕਰਦੇ ਆ ਕਿ ਘੱਟ ਦੇਖੇ, ਜਾਂ ਬੱਚੇ ਨੂੰ ਇਹੋ ਜਿਹੀ ਵੀਡੀਓ ਦਿਖਾਉਂਦੇ ਜਿਹਦੇ 'ਚ ਬੱਚੇ ਦੀ ਅੱਖਾਂ ਖਰਾਬ ਹੋਈਆਂ, ਜਾਂ ਡਾਕਟਰਸ ਦੀ ਕੋਈ ਵੀਡੀਓ ਦਿਖਾ ਦਿੰਦੇ ਆ ਕਿ ਬੱਚਾ ਆਪੇ ਹੀ ਘੱਟ ਦੇਖੇ। ਤੇ ਇੰਨਾ ਵੀ ਨਹੀਂ ਬੱਚੇ ਨੂੰ ਦੂਰ ਰੱਖਣਾ ਚਾਹੀਦਾ ਕਿ ਬੱਚਾ ਅੱਜ ਕੱਲ੍ਹ ਕਿਉਂਕਿ ਜ਼ਮਾਨਾ, ਜੇ ਬੱਚੇ ਨੂੰ ਬਹੁਤੇ ਦੂਰ ਰੱਖ ਲਾਂਗੇ ਬੱਚਾ ਜ਼ਮਾਨੇ ਦੇ ਨਾਲ ਤੁਰ ਹੀ ਨਹੀਂ ਸਕਦਾ, ਫਿਰ ਪਿੱਛੇ ਰਹਿ ਜਾਏਗਾ।
ਕਿਉਂਕਿ ਜਿਵੇਂ ਤੁਹਾਡੇ ਬੱਚੇ ਨੇ ਵੀ ਦੱਸਿਆ ਕਿ ਮੈਂ ਝੰਡੇ ਦੀ ਵੀਡੀਓ YouTube ਤੋਂ ਹੀ ਦੇਖਦਾ ਰਿਹਾ।
ਤੇ ਹਾਂਜੀ, ਝੰਡੇ ਦੀ YouTube ਤੋਂ ਹੀ ਵੇਖਦਾ।
ਨੌਲੇਜ ਦੇ ਤੌਰ ਤੇ ਵਰਤਿਆ ਜਾਏ ਤੇ ਵਧੀਆ ਜੀ।
ਹਾਂਜੀ, ਨੌਲੇਜ ਦੇ ਤੌਰ ਤੇ ਵਰਤਿਆ ਜਾਏ ਤਾਂ ਨੌਲੇਜ ਵੀ ਬਹੁਤ ਆ ਵੈਸੇ।
ਠੀਕ।
ਹੁਣ ਅਗਲਾ ਜਿੱਦਾਂ ਰਿਕਾਰਡ ਹੋਇਆ, ਕੀ ਕਹਿਣਾ ਚਾਹੁੰਦੇ, ਕਿਹੜੇ ਰਿਕਾਰਡ 'ਚ ਹੁਣ ਅੱਗੇ ਜਾਣਾ ਚਾਹੀਦਾ ਇਹਨੂੰ?
ਉਸ ਤੋਂ ਬਾਅਦ ਅੱਗੇ ਦੀ ਕੀ ਪਲੈਨਿੰਗ ਹੈ, ਕੀ ਤਿਆਰੀ ਹੈ? ਇੰਡੀਆ ਵਰਲਡ
ਇਹ ਤਾਂ ਮੰਮੀ ਪਲੈਨਿੰਗ ਕਰਦੇ, ਵੈਸੇ Guinness Book of World Records ਜਾਂ ਫਿਰ ਇੱਕ ਲਿਮਕਾ ਬੁੱਕ ਆਫ ਰਿਕਾਰਡਸ ਆ, ਉਹ ਦੇਖਾਂਗੇ ਜੀ ਫਿਰ।
ਮਤਲਬ ਅਪਲਾਈ ਕਰੋਗੇ ਅੱਗੇ ਹੋਰ ਵੀ ਅਪਲਾਈ?
ਹਾਂਜੀ।
ਮੇਰਾ ਨਾਮ ਨਿਧੀ ਸਾਹਨੀ ਹੈ ਤੇ ਮੇਰੇ ਬੇਟੇ ਦਾ ਨਾਮ ਹੈ ਕਰਮਨਵੀਰ ਸਿੰਘ।
ਕਿੰਨੀ ਏਜ ਹੈ ਬੱਚੇ ਦੀ?
ਇਹਦੀ ਏਜ ਹੈਗੀ ਹੈ ਹੁਣ 6 ਇਅਰਸ 10 ਮੰਥ।
ਕਿਹੜੇ ਕੰਪੀਟੀਸ਼ਨ 'ਚ ਇਹਨੇ ਭਾਗ ਲਿਆ ਸੀ ਤੇ ਜਿਹ 'ਚੋਂ ਮਤਲਬ ਇਹਨੇ ਵਰਲਡ ਰਿਕਾਰਡ ਬਣਾਇਆ?
ਇਹਨੇ 195 ਕੰਟਰੀਜ਼ ਦੇ ਫਲੈਗ ਦੱਸ ਕੇ ਉਹਨਾਂ ਦੇ ਕੰਟਰੀ ਨੇਮ ਦੱਸੇ ਸੀ।
ਇੱਧਰ ਵੇਖੋ, ਹਾਂਜੀ, ਫੋਨ ਵੱਲ।
195 ਕੰਟਰੀਜ਼ ਦੇ ਫਲੈਗ ਦੇਖ ਕੇ ਨਾ ਉਹਨਾਂ ਦੇ ਨਾਮ ਦੱਸੇ ਸੀ ਕੰਟਰੀਜ਼ ਦੇ, ਤੇ ਇਹਦਾ ਰਿਕਾਰਡ ਹੁਣ ਇੰਡੀਆ ਬੁੱਕ ਆਫ ਰਿਕਾਰਡ 'ਚ ਦਰਜ ਹੋਇਆ ਤੇ ਇਹ ਸਾਰਾ ਰਿਕਾਰਡ ਨਾ ਇਹਨੇ 3 ਮਿੰਟ 35 ਸੈਕਿੰਡ 'ਚ ਦੱਸਿਆ ਸੀ।
ਮੈਡਮ, ਕੀ ਪ੍ਰੋਸੈਸ ਹੈਗਾ ਇਸ ਕੰਪੀਟੀਸ਼ਨ ਵਿੱਚ ਭਾਗ ਲੈਣ ਦਾ ਜਾਂ ਕਿਵੇਂ ਰਿਜ਼ਲਟ ਆਉਂਦਾ?
ਸਰ, ਪਹਿਲਾਂ ਅਸੀਂ ਟਾਈਮਰ ਲਗਾ ਕੇ ਇੱਕ ਵੀਡੀਓ ਬਣਾਉਣੀ ਹੁੰਦੀ ਆ। ਪਹਿਲੀ ਜੇ ਕੋਈ ਰਫ ਵੀਡੀਓ ਵੀ ਹੈਗੀ ਆ, ਉਹ ਵੀ ਰਫ ਵੀਡੀਓ ਸਿੰਪਲ ਹੀ ਲੈ ਕੇ ਇੱਕ ਅਪਲੋਡ ਕਰਨੀ ਹੁੰਦੀ ਹੈ ਤੁਸੀਂ ਇੰਡੀਆ ਬੁੱਕ ਆਫ ਰਿਕਾਰਡ 'ਚ ਸਿਰਫ ਅਪਲਾਈ ਕਰਨਾ ਹੁੰਦਾ। ਬਾਕੀ ਸਾਰਾ ਪ੍ਰੋਸੈਸ ਨਾ ਉਹ ਆਪੇ ਤੁਹਾਨੂੰ ਦੱਸ ਦਿੰਦੇ ਆ।
ਕਿੰਨੀ ਦੇਰ ਬਾਅਦ ਆ ਗਿਆ ਰਿਜ਼ਲਟ?
2-3 ਮਹੀਨੇ ਲੱਗ ਜਾਂਦੇ ਰਿਜ਼ਲਟ ਆਉਣ ਤੱਕ, ਕਿਉਂਕਿ ਵੀਡੀਓ ਪੂਰੀ ਵੈਰੀਫਾਈ ਹੁੰਦੀ ਹੈ, ਫਿਰ ਉਸ ਤੋਂ ਬਾਅਦ ਹੀ ਯੈਸ ਹੁੰਦੀ ਆ।
ਜਦੋਂ ਰਿਜ਼ਲਟ ਆਇਆ ਤੇ ਕੀ ਰਿਐਕਸ਼ਨ ਸੀ, ਮਤਲਬ ਕਿਵੇਂ ਦਾ ਮਹਿਸੂਸ ਹੋਇਆ ਤੁਹਾਨੂੰ?
ਸਾਨੂੰ ਤਾਂ ਬਹੁਤ ਮਾਣ ਮਹਿਸੂਸ ਹੋਇਆ, ਕਿਉਂਕਿ ਅਸੀਂ ਐਕਸਪੈਕਟ ਨਹੀਂ ਕੀਤਾ ਕਿ ਇਦਾਂ ਦਾ ਵੀ ਕੋਈ ਰਿਕਾਰਡ ਬਣ ਜਾਏਗਾ ਜਾਂ ਕੁਝ ਹੋ ਪੋਸੀਬਲ ਹੈ।
ਜੋ ਸਟਾਰਟਿੰਗ ਵਿੱਚ ਬੱਚੇ ਨੇ ਨਾਮ ਲੈਣੇ ਸ਼ੁਰੂ ਕੀਤੇ ਸੀ ਝੰਡਿਆਂ ਦੇ, ਤੇ ਉਦੋਂ ਤੁਹਾਨੂੰ ਮਤਲਬ ਸੀਰੀਅਸ ਸੀ ਜਾਂ ਲੱਗਿਆ ਕਿ ਠੀਕ ਆ, ਬੱਚਾ ਖੇਡਦਾ ਪਿਆ ਤੇ ਬਸ ਠੀਕ ਹੈ? ਨਹੀਂ,
ਨਹੀਂ, ਸਾਨੂੰ ਚਲੋ ਇੰਨਾ ਲੱਗਦਾ ਸੀ ਕਿ ਸ਼ਾਰਪ ਤਾਂ ਹੈਗਾ ਬ੍ਰੇਨ ਦਾ, ਸਾਰੇ ਫਲੈਗਸ ਦੱਸਦਾ ਪਿਆ, ਪਰ ਪਹਿਲਾਂ ਆਪਾਂ ਸੋਚਿਆ ਨਹੀਂ ਸੀ ਕਿ ਸਾਰੇ ਕੰਟਰੀਜ਼ ਦੇ ਫਲੈਗਸ ਦੱਸ ਦੇਗਾ, ਕਿਉਂਕਿ ਸਾਰੇ ਕੰਟਰੀਜ਼ ਦੇ ਫਲੈਗ ਯਾਦ ਕਰਨਾ ਬਹੁਤ ਔਖੀ ਗੱਲ ਸੀ।
ਜੀ।
ਪਰ ਜਦੋਂ ਇਹਨੇ ਦੱਸਣੇ ਸ਼ੁਰੂ ਕਰਤੇ, ਹੌਲੀ ਹੌਲੀ ਸਾਨੂੰ ਪਤਾ ਲੱਗਾ ਕਿ ਕਈ ਤੇ ਇਹੋ ਜਿਹੇ ਟਾਪੂ ਦੇ ਫਲੈਗਸ ਵੀ ਹੈਗੇ ਸੀ ਜਾਂ ਆਈਲੈਂਡ ਸੀ ਜਿਨ੍ਹਾਂ ਦੇ ਅਸੀਂ ਕਦੀ ਨਾਮ ਵੀ ਨਹੀਂ ਸੁਣੇ ਸੀ, ਉਹਨਾਂ ਦੇ ਫਲੈਗ ਵੀ ਦੱਸ ਦਿੰਦਾ ਸੀ। ਫਿਰ ਆਪਾਂ ਸੋਚਿਆ ਕਿ ਕਿਉਂ ਨਾ ਇਹਨੂੰ ਇਸੇ ਡਾਇਰੈਕਸ਼ਨ ਵਾਲੇ ਨੂੰ ਅੱਗੇ ਹੋ ਤੋਰੀਏ ਤੇ ਕਿਸੇ ਰਿਕਾਰਡ 'ਚ ਅਪਲਾਈ ਕਰੀਏ।
ਕੀ ਦਿਨਚਰਿਆ ਰਹਿੰਦੀ ਬੱਚੇ ਦੀ, ਮਤਲਬ ਕਿਵੇਂ ਦੀ ਖੇਲ ਕੁੱਦ ਰਹਿੰਦੀ ਹੈ ਜਾਂ ਸੋਸ਼ਲ ਮੀਡੀਆ ਤੇ ਕਿੱਦਾਂ ਵੇਖਦਾ ਵਾ ਜਾਂ ਨਹੀਂ ਵੇਖਦਾ?
ਦਿਨਚਰਿਆ ਤਾਂ ਸਕੂਲ ਕਾਫੀ ਟਾਈਮ ਸਕੂਲ ਨਿਕਲ ਜਾਂਦਾ, ਪਰ ਸੋਸ਼ਲ ਮੀਡੀਆ ਤੇ ਰਹਿੰਦਾ, ਹਾਂ ਦੇਖਦਾ YouTube ਸਾਡਾ ਬੇਟਾ ਦੇਖਦਾ, ਬਹੁਤ ਦੇਖਦਾ, ਪਰ ਦੇਖਦਾ ਸਿਰਫ ਉਹੀ ਆ ਕੰਟਰੀ ਬਾਲਸ, ਕਿਉਂਕਿ ਇੱਕ ਵਾਰੀ ਜਿਹੜਾ ਆਪਾਂ ਦੇਖਣ ਲੱਗ ਪੈਂਦੇ ਹਾਂ, ਸਾਡੇ ਸਕਰੋਲ ਵੀ ਉਹੀ ਹੁੰਦਾ ਫੋਨ 'ਚ। ਹੁਣ ਸਾਡੇ ਫੋਨ 'ਚ ਸਾਰਾ ਕੁਝ YouTube 'ਚ ਆਏਗਾ, ਸਾਰਾ ਉਹੀ ਆਏਗਾ।
ਜੀ।
ਹੁਣ ਜੇ ਮੈਂ ਵੀ YouTube ਖੋਲਾਂਗੀ ਆਪਣੀ, ਉਹ 'ਚ ਸਾਰਾ ਕੰਟਰੀ ਬਾਲਸ ਆਉਂਦਾ। ਉਹ 'ਚ ਇੰਨਾ ਨਹੀਂ ਕਿ ਸਿਰਫ ਕੰਟਰੀਜ਼ ਦੇ ਫਲੈਗ ਆਉਂਦੇ ਆ, ਕੰਟਰੀਜ਼ ਦੀ ਹਿਸਟਰੀ ਵੀ ਦੱਸਦੇ ਆ, ਵਰਲਡ ਵਾਰ 2 'ਚ ਕੀ ਹੋਇਆ, ਵਰਲਡ ਵਾਰ 1 'ਚ ਕੀ ਹੋਇਆ। ਸਾਨੂੰ ਵੀ ਕਈ ਕੁਐਸਚਨ ਪੁੱਛਦਾ ਆ ਕਿ ਇੰਡੀਪੈਂਡੈਂਸ ਤੋਂ ਪਹਿਲਾਂ ਕੀ ਹੋਇਆ, ਇੰਡੀਪੈਂਡੈਂਸ ਤੋਂ ਬਾਅਦ ਕੀ ਹੋਇਆ ਇੰਡੀਆ ਦੇ।
ਮਤਲਬ ਜੇ ਆਪਾਂ ਗੱਲ ਕਰੀਏ ਸੋਸ਼ਲ ਮੀਡੀਆ ਤੇ ਜਿੱਥੇ ਲੋਕ ਬੱਚਿਆਂ ਨੂੰ ਦੂਰ ਰੱਖਦੇ ਆ, ਪਰ ਤੁਹਾਡੇ ਬੱਚੇ ਨੇ ਸੋਸ਼ਲ ਮੀਡੀਆ ਥਰੂ ਹੀ ਆਪਣਾ ਜਿਹੜਾ ਟੈਲੈਂਟ ਆ ਉਹਨੂੰ ਡਿਵੈਲਪ ਕਰ ਲਿਆ।
ਹਾਂਜੀ, ਸਹੀ ਗੱਲ ਹੈ। ਇਹਨੇ ਸੋਸ਼ਲ ਮੀਡੀਆ ਤੋਂ ਬਹੁਤ ਕੁਝ ਸਿੱਖਿਆ ਤੇ ਮਤਲਬ ਕਿ ਇੱਕੋ ਪਾਸੇ ਸਿਰਫ ਲੱਗਾ ਰਿਹਾ ਨਾ, ਫਿਰ ਕੰਟਰੀ ਬਾਲਸ ਦੇਖਦਾ ਸੀ, ਫਿਰ ਇਹਨੂੰ ਰੀਲਸ ਵੀ, ਸ਼ਾਰਟਸ ਵੀ ਸਾਰੇ ਕੰਟਰੀ ਬਾਲਸ ਦੇ ਹੀ ਆਉਂਦੇ ਸੀ।
ਤੇ ਹੁਣ ਜਿਵੇਂ ਆਪਾਂ ਦੇਖਿਆ ਡਰਾਇੰਗਸ ਵਗੈਰਾ, ਫਿਰ ਕਿਹਨੇ ਬਣਾਈ? ਤੁਸੀਂ ਹੈਲਪ ਕੀਤੀ ਜਾਂ ਖੁਦ ਹੀ ਕਰਦਾ ਕਿੱਦਾਂ?
ਨਹੀਂ ਸਰ, ਡਰਾਇੰਗ ਸਾਰੀ ਇਹ ਖੁਦ ਹੀ ਕਰਦਾ ਆ। ਅਸੀਂ ਬਸ ਜਿੱਦਾਂ ਫਿਨਿਸ਼ਿੰਗ ਕਰਦੇ ਆ ਥੋੜੀ ਬਹੁਤੀ, ਕੋਈ ਲਾਈਨ ਸਟ੍ਰੇਟ ਨਹੀਂ ਹੈਗੀ ਆ, ਕਿਉਂਕਿ ਸਕੇਲ ਲੈ ਕੇ ਹਜੇ ਬਣਾਉਣਾ ਇਹਨੂੰ, ਅਸੀਂ ਕੋਈ ਡਰਾਇੰਗ ਤਾਂ ਪ੍ਰੋਪਰ ਆਂਦੀ ਨਹੀਂ ਆ। ਸੈਕਿੰਡ ਕਲਾਸ 'ਚ ਹੀ ਹੈਗਾ ਤੇ ਇੱਕ ਉਹਦੇ ਸਕੂਲ ਤੇ ਵੀ ਹਜੇ ਕੁਝ ਨਹੀਂ ਸਿਖਾਉਂਦੇ ਕਿ ਫਲੈਗਸ ਰਿਲੇਟਡ, ਤੇ ਸਿਲੇਬਸ 'ਚ ਤਾਂ ਹੈ ਨਹੀਂ ਆ, ਪਰ ਬਸ ਡਰਾਇੰਗ ਕਰਦਾ। ਇਹਨੂੰ ਸਾਰਾ ਪਤਾ ਕਿ ਕਲਰ ਕਿਹੜਾ ਆਣਾ, ਕਿਹੜਾ ਐਨੀਮਲ ਬਣਨਾ। ਚਲੋ ਸ਼ੇਪ ਨਹੀਂ ਬਣਾਉਣੀ ਆਉਂਦੀ ਐਗਜ਼ੈਕਟ ਇਹਨੂੰ, ਪਰ ਉਹ ਸਾਰਾ ਕੁਝ ਇਹਨੂੰ ਪਤਾ ਹੈ ਕਿ ਇੱਕ ਫਲੈਗ ਜੇ ਹੈਗਾ, ਕਿਹੜਾ ਸਕੁਏਅਰ ਆ, ਕਿਹੜਾ ਟ੍ਰਾਇੰਗਲ ਆ, ਉਹ 'ਚ ਕਿਹੜੇ ਕਿਹੜੇ ਕਲਰ ਆਣੇ ਆ, ਉਹ ਸਾਰਾ ਕੁਝ ਪਤਾ ਇਹਨੂੰ।
ਬਾਕੀ ਪੇਰੈਂਟਸ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਹਾਂਜੀ, ਮੈਂ ਤਾਂ ਇਹੀ ਕਹਾਂਗੀ ਕਿ ਜਿਹੜੇ ਤੁਹਾਡੇ ਬੱਚੇ ਨੂੰ ਜਿਹੜੀ ਚੀਜ਼ 'ਚ ਇੰਟਰਸਟ ਹੈਗਾ, ਪਹਿਲੀ ਗੱਲ ਤਾਂ ਤੁਸੀਂ ਉਹੀ ਚੀਜ਼ ਨੂੰ ਐਕਸਪਲੋਰ ਕਰੋ। ਬਾਕੀ ਚੀਜ਼ਾਂ ਤੇ ਫੋਕਸ ਕਰਨ ਦਾ ਕੋਈ ਲੋੜ ਨਹੀਂ ਇੰਨੀ ਹੈਗੀ। ਜੋ ਚੀਜ਼ ਬੱਚਾ ਖੁਸ਼ ਹੈ ਜਿਹੜੀ ਚੀਜ਼ ਕਰਕੇ, ਪਹਿਲਾਂ ਤਾਂ ਤੁਸੀਂ ਉਹਨੂੰ ਇੰਟਰਸਟ ਲੈ ਕੇ ਚੱਲੋ। ਬਾਕੀ ਅੱਗੇ ਦੇਖੋ ਇਨ ਫਿਊਚਰ ਬੱਚਾ ਕਿਹੜੀ ਸਾਈਡ ਜਾਂਦਾ।